ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ, ਠੀਕ ਠਾਕ ਹੋ ਸਾਰੇ? ਤੇ ਕਹਿੰਦੇ ਜੱਸੇ ਹੋਣੀਂ ਖਿੱਚੀ ਜਾਂਦੇ ਤਿਆਰੀ। 15 ਅਗਸਤ ਨੂੰ ਅੱਜ ਕਹਿੰਦੇ ਟਰੈਕਟਰ ਮਾਰਚ ਕੱਢਣਾ ਕਿਸਾਨ ਯੂਨੀਅਨ ਵੱਲੋਂ, ਭਾਰਤੀ ਕਿਸਾਨ ਯੂਨੀਅਨ ਖੋਸਾ ਵਾਲੇ ਜੱਸਾ ਬੰਨ੍ਹ ਰਿਹਾ ਝੰਡੇ। ਕਹਿੰਦੇ ਮਾਰਤੀ ਜੱਸੇ ਨੇ ਵੀ ਇੱਧਰ ਵੀ ਝੋਟੇ ਦੀ ਸੈਲਫ। ਹਾਏ ਹਾਏ, ਕਹਿੰਦੇ ਕਰੂਗਾ ਅੱਜ ਕੁਛ, ਅੰਦਰੋਂ ਕੱਢੀ ਜਾਂਦਾ ਗਾਂਹ ਬਰਾਂਡਿਆਂ ਚੋਂ। ਚੱਲ ਫਿਰ ਆਉਣ ਦੇ ਹੁਣ। ਚੱਲ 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 ਸ਼ੇਰਾ ਚੱਲ, ਆਉਣ ਦੇ, ਆਉਣ ਦੇ, ਆਉਣ ਦੇ। ਬਾ ਮੁੜ ਗਿਆ, ਮੁੜ ਗਿਆ। ਕਹਿੰਦੇ ਆ ਗਿਆ ਜਹਾਜ਼ ਬਾਹਰ ਆ ਵੀ। ਲਓ ਵੀ ਮਿੱਤਰੋ, ਖਿੱਚਤੀ ਤਿਆਰੀ ਕਹਿੰਦੇ। ਇਧਰੋਂ ਚਾਚਾ ਕੱਢਦਾ ਟਰੈਕਟਰ ਤੇ ਚੱਲਦੇ ਆ ਫਿਰ। ਲਓ ਵੀ ਮਿੱਤਰੋ, ਪਹੁੰਚ ਗਏ ਆ ਚੌਂਕ 'ਚ। ਦੇਖੋ ਮਿੱਤਰੋ, ਚੈੱਕ ਕਰੋ ਟਰੈਕਟਰ।
ਸਾਰਿਆਂ ਨੂੰ ਬੇਨਤੀ ਆ, ਬੜੇ ਹੀ ਅਨੁਸ਼ਾਸਨ ਦੇ ਵਿੱਚ ਰਹਿ ਕੇ ਹੌਲੀ ਹੌਲੀ ਚੱਲਣਾ, ਕਿਉਂਕਿ ਕਾਫਲਾ ਆਪਣਾ ਬੜਾ ਲੰਮਾ ਔਰ ਆਪਾਂ ਡੀਸੀ ਦਫ਼ਤਰੋਂ ਮੰਡੀ ਵੱਲ ਨੂੰ ਕੱਢਾਂਗੇ। ਜਦੋਂ ਸਾਰਾ ਕਾਫਲਾ ਆਪਣਾ ਖਤਮ ਹੋ ਜਾਊਗਾ, ਸਾਰੇ ਬੰਦਿਆਂ ਨੂੰ ਨਾਲ ਲੈ ਕੇ ਆਪਾਂ ਕਾਪੀਆਂ ਸਾੜਾਂਗੇ ਡੀਸੀ ਦਫ਼ਤਰ ਸਾਹਮਣੇ ਨਾਅਰੇ ਲਾ ਕੇ। ਸਾਰਿਆਂ ਨੂੰ ਬੇਨਤੀ ਆ ਵੀ ਡੀਸੀ ਦਫ਼ਤਰ ਦੇ ਮੂਹਰੇ ਆਪਾਂ ਕਾਫਲਾ ਬੜੇ ਤਰੀਕੇ ਨਾਲ ਮੰਡੀ ਵੱਲ ਨੂੰ ਕੱਢ ਕੇ, ਸਾਰਾ ਕਾਫਲਾ ਖੜ੍ਹਾ ਕੇ, ਫੇਰ ਆਪਾਂ ਡੀਸੀ ਦਫ਼ਤਰ ਮੂਹਰੇ ਬੜੇ ਹੀ ਤਰੀਕੇ ਨਾਲ ਉਹਨਾਂ ਕਾਪੀਆਂ ਕਾਨੂੰਨਾਂ ਦੀਆਂ ਉਹਨਾਂ ਨੂੰ ਸਾੜਾਂਗੇ। ਤੇ ਸਾਰੇ ਹੀ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਤੁਹਾਡਾ ਆਉਣ ਤੇ ਵੀ ਬੜਾ ਧੰਨਵਾਦ ਆ, ਕਿਉਂਕਿ ਕੰਮ ਨੂੰ ਸਾਰਿਆਂ ਨੂੰ ਬੜੇ ਰੁਝੇਵੇਂ ਹੁੰਦੇ ਨੇ। ਤੇ ਆਪਾਂ ਜਿਹੜੇ ਵੀ ਜਿੰਨੇ ਵੀ ਆਏ ਹੋ ਤੁਸੀਂ, ਮੈਂ ਸਮਝਦਾ ਕਿਸਾਨੀ ਦਾ ਦਰਦ ਰੱਖਣ ਵਾਲੇ ਆਏ ਹੋ, ਕਿਉਂਕਿ ਅੱਜ ਕਿਸਾਨੀ ਨੂੰ ਬਚਾਉਣ ਦੀ ਲੋੜ ਆ, ਸਾਰਿਆਂ ਨੂੰ ਪਹਿਰਾ ਦੇਣ ਦੀ ਲੋੜ ਆ ਕਿਸਾਨੀ ਤੇ। ਜਿੰਨੀ ਦੇਰ ਤੱਕ ਆਪਾਂ ਕਿਸਾਨੀ ਤੇ ਪਹਿਰਾ ਨਹੀਂ ਦਿੰਦੇ ਤੇ ਕਿਸਾਨੀ ਆਪਣੀ ਬਚਣੀ ਨਹੀਂ।
ਹੋ ਨੀ ਉਹ ਦਬਦਾ ਨੀ ਜਿਹੜੇ ਨੂੰ ਪੰਜਾਬ ਕਹਿੰਦੇ ਨੇ, ਲੋਕੀ ਅੜਨੇ ਦੀ ਸਾਡੇ ਤੋਂ ਕਲਾਸ ਲੈਂਦੇ ਨੇ। ਦਬਦਾ ਨੀ ਜਿਹੜੇ ਨੂੰ ਪੰਜਾਬ ਕਹਿੰਦੇ ਨੇ, ਲੋਕੀ ਅੜਨੇ ਦੀ ਸਾਡੇ ਤੋਂ ਕਲਾਸ ਲੈਂਦੇ ਨੇ। ਹੋ ਸਿੰਘ ਪੁੱਠੇ ਥਾਵੇਂ ਫਸ ਗਏ ਨੇ ਦਿੱਲੀਏ, ਪੁੱਠੇ ਥਾਵੇਂ ਫਸ ਗਏ ਨੇ ਦਿੱਲੀਏ, ਤੂੰ ਬਾਹਲੀ ਅੱਤ ਚੱਕੀ ਬੈਠੀ ਐ। ਲੈ ਜਾਣਗੇ ਟਰਾਲੀਆਂ ਚ ਲੱਦ ਕੇ, ਤੂੰ ਜਿਹੜੇ ਹੱਕ ਨੱਪੀ ਬੈਠੀ ਐ। ਨੀ ਲੈ ਜਾਣਗੇ ਟਰਾਲੀਆਂ ਚ ਲੱਦ ਕੇ, ਤੂੰ ਜਿਹੜੇ ਹੱਕ ਨੱਪੀ ਬੈਠੀ ਐ। ਨੀ ਲੈ ਜਾਣਗੇ ਟਰਾਲੀਆਂ ਚ ਲੱਦ ਕੇ, ਤੂੰ ਜਿਹੜੇ ਹੱਕ ਨੱਪੀ ਬੈਠੀ ਐ। ਲੱਦ ਕੇ ਤੂੰ ਜਿਹੜੇ ਹੱਕ ਨੱਪੀ। ਨੀ ਇਹ ਲੁੱਟਦੇ ਲੁਟੇਰਿਆਂ ਨੂੰ ਪੁੱਛੀਂ ਕਦੇ ਨਾਦਰ ਕਾਲਾਣਾ ਦਾ ਦੂ। ਹੋ ਕਿਲਾ ਲਾਲ ਜਿਹਾ ਜਿੱਤ ਜਿੱਤ ਛੱਡਿਆ ਨੀ, ਪੁੱਛੀਂ ਕੋਈ ਸਿਆਣਾ ਦੱਸ ਦੂ। ਹੋ ਅਸੀਂ ਦੇਖੇ ਚਮਕੌਰ ਤੇ ਭੰਗਾਣੀਆਂ, ਹੋ ਅਸੀਂ ਦੇਖੇ ਚਮਕੌਰ ਤੇ ਭੰਗਾਣੀਆਂ, ਤੂੰ ਕਿਹੜੀ ਸੁੱਖ ਤੱਕੀ ਬੈਠੀ ਐ? ਅਸੀਂ ਦੇਖੇ ਚਮਕੌਰ ਤੇ ਭੰਗਾਣੀਆਂ, ਤੂੰ ਕਿਹੜੀ ਸੁੱਖ ਤੱਕੀ ਬੈਠੀ ਐ? ਲੈ ਜਾਣਗੇ ਟਰਾਲੀਆਂ ਚ ਲੱਦ ਕੇ, ਤੂੰ ਜਿਹੜੇ ਹੱਕ ਨੱਪੀ ਬੈਠੀ ਐ। ਉਹ ਸਿੰਘ ਪੁੱਠੇ ਥਾਵੇਂ ਫਸ ਗਏ ਨੇ ਦਿੱਲੀਏ, ਪੁੱਠੇ ਥਾਵੇਂ ਫਸ ਗਏ ਨੇ ਦਿੱਲੀਏ, ਤੂੰ ਬਾਹਲੀ ਆ।
ਲਓ ਜੀ, ਆ ਗਏ ਡੀਸੀ ਦਫ਼ਤਰ ਮੂਹਰੇ ਪ੍ਰਧਾਨ ਜੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਵਿਰੋਧੀ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਖੋਸਾ ਜਿੰਦਾਬਾਦ!
ਲੈ ਵੀ ਮਿੱਤਰੋ, ਬਿੱਲ ਸਾੜ ਕੇ ਹੁਣ ਚੱਲੇ ਆ ਮੰਡੀ ਵਿੱਚ। ਪ੍ਰਧਾਨ ਜੀ ਕਹਿੰਦੇ ਉੱਥੇ ਕਰਨੀ ਆ ਫੋਟੋ ਸਾਰੇ ਟਰੈਕਟਰਾਂ ਦੀ ਤੇ ਯਾਦਗਿਰੀ ਬਣਾ ਕੇ ਲਵਾਉਣੀ ਆ ਦਫ਼ਤਰ ਵਿੱਚ। ਹੁਣ ਚੱਲੇ ਆ ਦਾਣਾ ਮੰਡੀ ਵਿੱਚ ਮੋਗੇ, ਪ੍ਰਧਾਨ ਜੀ ਮੂਹਰੇ। ਲਓ ਵੀ ਮਿੱਤਰੋ, ਪਹੁੰਚ ਗਏ ਦਾਣਾ ਮੰਡੀ 'ਚ। ਵੇਖੋ ਆਉਂਦੇ ਜਹਾਜ਼ ਬੁੱਕ ਦੇ। ਕਹਿੰਦੇ ਜੱਸੇ ਹੁਣੀ ਪਹਿਲਾਂ ਹੀ ਲਾਈ ਖੜੇ ਆ ਉੱਥੇ। ਵੇਖੋ ਕਹਿੰਦੇ ਚੈੱਕ ਕਰੋ, ਜੱਸੇ ਹੁਣੀ ਪਹਿਲਾਂ ਹੀ ਪਹੁੰਚੇ ਖੜੇ ਆ। ਕਹਿੰਦੇ ਲਵਾਉਂਦੇ ਫਿਰ ਸੈੱਟ ਕਰਕੇ ਟਰੈਕਟਰ। ਆ ਗਏ ਪ੍ਰਧਾਨ ਜੀ ਹੁਣੀ। ਦੇਖੋ ਕਹਿੰਦੇ ਬੁੱਕ ਦੇ ਝੋਟੇ। ਲਓ ਮਿੱਤਰੋ, ਚੈੱਕ ਕਰੋ ਵੇ ਝੋਟੇ ਖੜੇ।
ਜਿੰਦਾਬਾਦ! ਜੋਗਿੰਦਰ ਸਿੰਘ ਖੋਸਾ ਜਿੰਦਾਬਾਦ! ਜੋਗਿੰਦਰ ਸਿੰਘ ਖੋਸਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਟੁੱਕੀ ਟਿੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਟੁੱਕੀ ਟਿੱਕੀ ਚੱਕ ਦਿਆਂਗੇ, ਰੱਖ ਦਿਆਂਗੇ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਨਵੇਂ ਬਣਾਏ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਨਵੇਂ ਬਣਾਏ ਕਾਨੂੰਨ ਰੱਦ ਕਰੋ! ਰੱਦ ਕਰੋ, ਰੱਦ ਕਰੋ! ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।